ਹਾਂਜੀ, ਗੁਰੂ ਪਿਆਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਵੀ ਕੁਝ ਨਿਮਰ ਬੇਨਤੀਆਂ ਕਰਨੀ ਚਾਹੁੰਦਾ ਜੀ। ਤੇ ਵੀ ਜਿਸ ਤਰ੍ਹਾਂ ਜੀ ਆਪਣਾ ਪ੍ਰੋਜੈਕਟ ਸੀ ਜੀ, ਆਪਾਂ ਵੀ ਧੰਨ ਵੀ ਆਪਾਂ ਵੀ ਸਾਖੀਆਂ ਸੀ Dhan Dhan Baba Isher Singh Ji Nanaksar ਵਾਲਿਆਂ ਦੀ ਸਾਖੀ ਅੱਖੀਂ ਡਿੱਠੇ ਕੌਤਕ ਮਿਰੇਕਲਸ ਹੋਏ ਆ ਜੀ, ਆਪਾਂ ਉਹ ਦਾ ਦਰਸ਼ਨ ਜਿਹੜਾ ਕਿ ਦਾਸ ਨੇ ਆਪ ਅੱਖਾਂ ਨਾਲ ਦੇਖੇ ਆ ਜੀ, ਦਰਸ਼ਨ ਕੀਤੇ ਆ, ਉਹ ਦਸ ਦੱਸਣਾ ਚਾਹੁੰਦਾ ਜੀ। ਤੇ ਅੱਜ ਕ- ਮੈਨੂੰ ਕ- ਕਈ ਦਿਨਾਂ ਤੋਂ ਨਾ ਕਾਫੀ ਦੇਰ ਤੋਂ ਵੀ ਲੋਕਾਂ ਦੇ ਵੀ ਮੈਸੇਜ ਆ ਰਹੇ ਸੀ ਵੀ ਸਰਦਾਰ ਲਛਮਣ ਸਿੰਘ ਗਿੱਲ, ਜਿਨ੍ਹਾਂ ਦਾ ਵੀ ਨ- ਬਾਬਾ ਜੀ ਦਾ ਨਗਰ ਕੀਰਤਨ ਤੇ ਜਗਰਾਉਂ ਜਲੂਸ ਦੇ ਵੀ ਫ- ਵੀ ਵੀਡੀਓ ਆ ਰਹੀ ਆ, ਲੋਕ ਉਹ ਦਰਸ਼ਨ ਉਹਦੇ ਪ- ਸੁਣਨਾ ਸੁਣਨਾ ਚਾਹੁੰਦੇ ਸੀ। ਮੈਂ ਸਾਖੀ ਲਿਖੀ ਵੀ ਹੈ ਜੀ, ਤੇ ਵੀ ਅਮ, ਜਿਹੜੇ ਈਸ਼ਰ ਸਰੋਵਰ ਕਿਤਾਬ ਆ ਨਾ ਜੀ, ਉਹਦੇ ਵਿੱਚ ਲਿਖੀ ਹੈ ਸਾਖੀ, ਡਿਟੇਲ ਚ ਲਿਖੀ ਹੈ ਜੀ। ਮੈਂ ਉਸ ਨੂੰ ਫਿਰ ਫਿਰ ਸਾਰਾਂਸ਼ ਵੀ ਦੱਸ ਦਿੰਦਾ ਜੀ ਉਹਦੇ ਵਿੱਚ। ਤੇ ਸਰਦਾਰ ਲਛਮਣ ਸਿੰਘ ਗਿੱਲ ਜੀ ਤੇ ਇਹਨਾਂ ਦਾ ਪਿਛੋਕੜ ਸੀ ਪਿੰਡ ਚੂੜ ਚੱਕ ਜੀ, ਪਿੰਡ ਜ- ਜਗਰਾਉਂ ਦੇ ਨਜ਼ਦੀਕ ਹੀ। ਜਗਰਾਉਂ ਤੋਂ ਗਾਹਾਂ ਜੀ ਕੌਂਕੇ ਕਲਾਂ ਆਉਂਦਾ, ਕੌਂਕੇ ਕਲਾਂ ਦਾ ਅਗਲਾ ਪਿੰਡ ਹੈਗਾ ਚੂੜ ਚੱਕ ਜੀ, ਗਾਹਾਂ ਢੁੱਡੀਕੇ ਆਉਂਦਾ। ਚੂੜ ਚੱਕ ਦੇ ਸੀ ਸਰਦਾਰ ਲਛਮਣ ਸਿੰਘ ਗਿੱਲ ਇਹ ਸੀ। ਤੇ ਵੀ ਇਹ ਵੀ ਵੀ ਇਹ ਦਿੱਲੀ ਰਹਿੰਦੇ ਹੁੰਦੇ ਸੀ, ਦਿੱਲੀ ਰਹਿੰਦੇ ਸੀ। ਉੱਥੇ ਬਾਬਾ ਜੀ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਵੀ ਉੱਥੇ ਜਾਂਦੇ ਹੁੰਦੇ ਸੀ। ਇਹ ਇੰਪੋਰਟ ਐਕਸਪੋਰਟ ਦਾ ਬਿਜ਼ਨਸ ਕਰਦੇ ਹੁੰਦੇ ਸੀ ਉੱਥੇ ਦੇ- ਦੇ- ਦਿੱਲੀ ਨਾ ਕਰੋਲ ਬਾਗ ਚ ਰਹਿੰਦੇ ਸੀ। ਇਹ ਬਾਬਾ ਜੀ ਨੂੰ ਆਪਦੇ ਘਰੇ ਵੀ ਚਰਨ ਪਾਏ ਸੀ, ਇਹਨਾਂ ਨੇ ਲੈ ਕੇ ਗਏ ਸੀ। ਬਾਬਾ ਜੀ ਜਦੋਂ ਉੱਥੇ ਗੁਲਾਬੀ ਬਾਗ ਠਹਿਰਦੇ ਹੁੰਦੇ ਸੀ, ਬਾਬਾ ਜੀ ਉੱਥੇ ਪਾਠ ਕਰਾਉਂਦੇ। ਜਦੋਂ ਬਈ ਮ, ਸੱਤ ਗ੍ਰਹਿ ਆਇਆ ਜੀ, ਤੇ ਉਦੋਂ ਵੀ ਬਾਬਾ ਜੀ ਉਸ ਚਰਨਾਂ ਤੇ ਵੀ ਜੋ ਅੰਗੂਠੇ ਤੇ ਬਾਬਾ ਜੀ ਵੀ ਜ਼ਖਮ ਸੀ, ਵੀ ਦੁਨੀਆ ਦਾ ਭਾਰ ਸ- ਸਹਿਆ ਸੀ ਬਾਬਾ ਜੀ, ਉਦੋਂ ਵੀ ਇਹ ਗੱਲ ਉੱਥੇ ਹੁੰਦਾ ਸੀ। ਫਿਰ ਗ- ਜਿਹੜੀ ਡੈਕੋਰੇਸ਼ਨ ਸੀ ਗੁਲਾਬੀ ਬਾਗ 'ਚ, ਉਹ ਸਾਰੀ ਗ- ਵੀ ਇਹਨਾਂ ਦੀ ਆਪਣਾ ਵੀ ਸਰਦਾਰ ਲਛਮਣ ਸਿੰਘ ਗਿੱਲ ਦੀ ਹੁੰਦੀ ਸੀ। ਕਿਸ ਤਰ੍ਹਾਂ ਬਾਬਾ ਜੀ ਮਿਹਰ ਕੀਤੀ ਉਹ ਵੀ ਮੈਂ ਦੱਸਦਾ ਸੁਣਦਾ। ਤੇ ਵੀ ਇਹ ਫਿਰ ਵੀ ਵੀ ਬਾਬਾ ਜੀ ਨੇ ਇਹਨਾਂ ਦੇ ਘ- ਘਰੇ ਚਰਨ ਪਾਏ ਜੀ ਨੇ ਲੈ ਕੇ ਗਏ। ਗਿੱਲ ਨੇ ਬੇਨਤੀ ਕੀਤੀ ਸੱਚੇ ਪਾਤਸ਼ਾਹ ਵੀ ਕਹਿੰਦੇ ਵੀ ਵੀ ਮੈਨੂੰ ਵੀ ਵੀ ਇਸ ਤਰ੍ਹਾਂ ਵੀ ਵੀ ਮੈਂ ਬਿਜ਼ਨਸ ਕਰਦਾ ਇੰਪੋਰਟ ਐਕਸਪੋਰਟ ਦਾ। ਤੇ ਬਾਬਾ ਜੀ ਨੇ ਕਹਿੰਦੇ ਵੀ ਤੂੰ ਗਿੱਲ ਤੂੰ ਇੱਥੇ ਵੀ ਪ- ਪੰਜਾਬ ਆ ਜਾ, ਵੀ ਪੰਜਾਬ ਆ ਜਾ। ਕਹਿੰਦੇ ਪੰਜਾਬ, ਬਾਬਾ ਜੀ ਨੂੰ ਪਤਾ ਸੀ ਵੀ ਇਹ ਵੀ ਪੰਜਾਬ ਦਾ ਮੁੱਖ ਮੰਤਰੀ ਬਣਨਾ ਇਹਨੇ। ਤੇ ਫਿਰ ਗਿੱਲ ਪੰਜਾਬ ਚ ਆ ਗਏ ਜੀ। ਪੰਜਾਬ ਚ ਆ ਕੇ ਪੰਜ ਫਿਰ ਪੰਜਾਬ ਵਰਕਸ ਡਿਪਾਰਟਮੈਂਟ ਦੇ ਵਿੱਚ ਇਹਨਾਂ ਨੂੰ ਨੌਕਰੀ ਵੀ ਮਿਲ ਗਈ ਸੀ, ਉੱਥੇ ਕਰਦੇ ਰਹੇ। ਫਿਰ ਉੱਥੇ ਕਰਦੇ ਰਹੇ, ਫਿਰ ਉਹ ਆਪਣਾ ਉਸ ਤੋਂ ਬਾਅਦ ਫਿਰ ਇਹ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਰਹੇ ਜੀ ਸਿਰਫ ਨੌ ਮਹੀਨੇ, ਉਹ ਵੀ ਬਾਬੇ ਦੇ ਵਚਨਾਂ ਨਾਲ ਜੀ। ਮੈਂ ਤੁਹਾਨੂੰ ਸਾਰੀ ਦੱਸਦਾ ਜੀ ਗੱਲ ਕਿਸ ਤਰ੍ਹਾਂ ਗੱਲ ਹੋਈ ਸੀ। ਇਹ ਵੀ ਆਪਣਾ ਤੇ ਬ- ਆਪਣਾ ਬਾਰ੍ਹਵੇਂ ਪੰਜਾਬ ਦੇ ਮੁੱਖ ਮੰਤਰੀ ਸੀ, ਬਾਰ੍ਹਵੇਂ ਪੰਜਾਬ ਦੇ ਮੁੱਖ ਮੰਤਰੀ ਸੀ ਉਸ ਮੌਕੇ ਇਹ ਬਣੇ ਹੋਏ। ਤੇ ਇਹ ਪੱਚੀ ਨਵੰਬਰ ਉੱਨੀ ਸੌ ਸਤਾਹਠ ਤੋਂ ਲੈ ਕੇ ਤੇ ਬਾਈ ਅਗਸਤ ਉੱਨੀ ਸੌ ਅਠਾਹਠ ਤੱਕ ਇਹ ਵੀ ਨੌ ਨੌ ਕੁ ਮਹੀਨੇ ਜੀ ਇਹ ਮੁੱਖ ਮੰਤਰੀ ਰਹੇ ਪੰਜਾਬ ਦੇ। ਤੇ ਵੀ ਇਸ ਵਾਸਤੇ ਇਹਨਾਂ ਦੇ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਸੀ, ਸ਼੍ਰੋਮਣੀ ਗੁ- ਵੀ ਜ- ਅਕਾਲੀ ਦਲ ਨੇ ਜੁਆਇਨ ਕਰ ਲਿਆ ਸੀ। ਤੇ ਵੀ ਉਸ ਤੋਂ ਬਾਅਦ ਵੀ ਇਹ ਆਪਣਾ ਐਸ ਜੀ ਪੀ ਸੀ ਦੇ ਮੈਂਬਰ ਵੀ ਰਹੇ ਜੀ। ਤੇ ਫਿਰ ਜੋ ਐਜੀਟੇਸ਼ਨ ਪੰਜਾਬ ਦੀ ਚੱਲੀ ਸੀ ਤੇ ਉਸ ਮੌਕੇ ਵੀ ਇਹ ਉੱਧਰ ਵੀ ਸੀਗੇ ਤੇ ਵੀ ਇਹਨਾਂ ਨੇ ਕਾਫੀ ਵੀ ਹੈਲਪ ਕੀਤੀ ਸੀ ਸਿੱਖਾਂ ਦੀ, ਹੈ ਨਾ ਜੀ, ਕਰਕੇ ਉਦੋਂ ਉੱਧਰ ਸੀਗੇ। ਫਿਰ ਉੱਨੀ ਸੌ ਬਾਹਠ ਵਿੱਚ ਫਿਰ ਹੁਣ ਆ ਗਏ ਜੀ ਉੱਨੀ ਸੌ ਬਾਹਠ ਦੀ ਜਨਰਲ ਇਲੈਕਸ਼ਨ ਹੋਈ ਸੀ ਜਗਰਾਉਂ, ਜਗਰਾਉਂ ਕਨਸਟੀਚੁਐਂਸੀ ਦੀ ਇਲੈਕਸ਼ਨ ਸੀਗੀ। ਉਧਰ ਇਹ ਪ੍ਰਤਾਪ ਸਿੰਘ ਕੈਰੋਂ ਨੇ ਤੇ ਵੀ ਆਪਣਾ ਗੁਰੂ ਹਰਗੋਬਿੰਦ ਖਾਲਸਾ ਕਾਲਜ, ਗੁਰੂ ਹਰਗੋਬਿੰਦ ਖਾਲਸਾ ਕਾਲਜ ਗੁਰੂ ਆਪਣਾ ਸਿੱਧਵਾਂ ਖੁਰਦ ਦੇ ਤੇ ਆਪਣਾ ਸੀਗੇ ਜੀ, ਆਪਣਾ ਪ੍ਰਿੰਸੀਪਲ ਸੀਗੇ ਜਿਹਨਾਂ ਜਿਹਨੇ ਬਣਾਇਆ ਸੀ ਕਾਲਜ, ਤੇ ਬੀਬੀ ਹਰਪ੍ਰਕਾਸ਼ ਕੌਰ, ਉਹ ਉਹ ਇਲੈਕਸ਼ਨ ਲੜਦੀ ਸੀ ਕਾਂਗਰਸ ਵੱਲੋਂ, ਪ੍ਰਤਾਪ ਸਿੰਘ ਕੈਰੋਂ ਵੱਲੋਂ, ਤੇ ਆਪਣਾ ਲਛਮਣ ਸਿੰਘ ਗਿੱਲ ਸੀਗਾ ਵੀ ਇਹ ਅਕਾਲੀ ਵੱਲੋਂ ਇਲੈਕਸ਼ਨ ਲੜਦਾ ਸੀ। ਮੇਰੇ ਪਿਤਾ ਜੀ ਨੇ ਵੀ ਬੜਾ ਸਾਥ ਦਿੱਤਾ ਜੀ, ਤੇ ਉੱਥੇ ਵੀ ਸਾਰੇ ਜਾਂਦੇ, ਜਲੂਸ ਬਹੁਤ ਨਿਕਲਦੇ ਹੁੰਦੇ ਸੀ ਤੇ ਵੀ ਉੱਥੇ ਵੀ ਕਾਫੀ ਵੀ ਟਸਲ ਪਈ ਹੋਈ ਸੀ ਕਾਫੀ। ਤੇ ਉਸ ਵਕਤ ਵੀ ਕੈਰੋਂ ਦਾ ਪੂਰਾ ਜ਼ੋਰ ਲੱਗਾ ਸੀ ਵੀ ਕਿ ਵੀ ਬੀਬੀ ਨੂੰ ਜਿਤਾਵਾਂ ਤੇ ਵੀ ਕੈਰੋਂ ਹਾਰਿਆ, ਲਛਮਣ ਸਿੰਘ ਗਿੱਲ ਹਾਰਿਆ। ਬਾਬਾ ਜੀ ਦਾ ਇਸ਼ਾਰਾ ਵੀ ਲਛਮਣ ਸਿੰਘ ਗਿੱਲ ਸੀ ਵੀ ਜਿਤਾਓ ਉਹਨਾਂ ਦਾ। ਫਿਰ ਵੀ ਸਾਰਿਆਂ ਨੇ ਸਾਥ ਦਿੱਤਾ। ਇਹਦੇ ਵਿੱਚ ਵੀ ਹਾਲਾਂਕਿ ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ ਦੇ ਲੁਧਿਆਣੇ ਆ ਜੀ, ਉਹਨਾਂ ਦੇ ਰਿਸ਼ਤੇਦਾਰੀ ਚੋਂ ਸੀ ਜੀ ਆਪਣਾ ਬੀਬੀ ਹਰਪ੍ਰਕਾਸ਼ ਕੌਰ, ਉਹਨਾਂ ਦੀ ਮਾਤਾ ਜੀ ਦਾ ਪਿੰਡ ਉਹ ਹੈ ਜੀ ਆਪਣਾ ਵੀ ਉਹਨਾਂ ਦੇ ਮਾਤਾ ਜੀ ਦੇ ਘਰਾਂ 'ਚ ਸੀ ਤੇ ਵੀ ਜੇ ਮੈਂ ਭੁੱਲਦਾ ਨਹੀਂ ਤਾਂ ਵੀ ਉਹ ਵੀ ਕਲੋਜ਼ ਰਿਸ਼ਤੇਦਾਰੀ ਸੀਗੀ, ਪਰ ਉਹ ਵੀ ਸਾਥ ਦੇ ਰਹੇ ਸੀ ਲਛਮਣ ਸਿੰਘ ਗਿੱਲ ਦਾ ਪਰਿਵਾਰ ਦੇ ਰਹੇ ਸੀ। ਉਹ ਤੋਂ ਬਾਅਦ ਇਹਨਾਂ ਦੀ ਅਣਬਣ ਜਿਹੀ ਵੀ ਹੋਈ ਆ, ਉਹਨਾਂ ਨੇ ਵੀ ਮੈਨੂੰ ਹੁਣ ਪੂਰੀ ਗੱਲ ਦਾ ਨਹੀਂ ਪਤਾ, ਪਰ ਮੈਨੂੰ ਮਾੜੇ ਦੱਸੀ ਸੀ ਗਰੇਵਾਲ ਸਾਹਿਬ ਨੇ ਤੇ ਵੀ ਉਹਨਾਂ ਪਰ ਉਹਨਾਂ ਨੇ ਇੱਕ ਸਾਫ਼ ਕਹਿਤਾ ਸੀ ਵੀ ਅਸੀਂ ਵੀ ਗਿੱਲ ਦੀ ਸਪੋਰਟ ਕਰਨੀ ਹੈ, ਤੇ ਉੱਥੇ ਜਿੱਤ ਗਏ ਸੀ ਗਿੱਲ ਜੀ, ਲਛਮਣ ਸਿੰਘ ਗਿੱਲ ਫਿਰ ਜਿੱਤ ਗਏ ਸੀ ਜਗਰਾਉਂ ਤੋਂ। ਤੇ ਫਿਰ ਉਹਦੇ ਉਹ ਤੋਂ ਬਾਅਦ ਪਹਿਲਾਂ ਜੀ ਉੱਨੀ ਸੌ ਅਠਵੰਜਾ ਸੰਨ ਦੇ ਵਿੱਚ, ਉੱਨੀ ਸੌ ਅਠਵੰਜਾ ਸੰਨ ਦੀ ਗੱਲ ਆ, ਤੇ ਵੀ ਇਹ ਵੀ ਆਪਣਾ ਫਿਰ ਇਹ ਬਣ ਗਏ ਸੀ ਪੰਜਾਬ ਦਾ ਜੀ, ਬਣ ਕੇ ਪੰਜਾਬ ਦੇ ਐਜੂਕੇਸ਼ਨ ਮਿਨਿਸਟਰ ਬਣ ਗਏ ਸੀ ਗਿੱਲ ਸਾਹਿਬ ਬਣ ਗਏ ਸੀ। ਫਿਰ ਉੱਥੇ ਨਾ ਜੀ ਜਿਹੜਾ ਗੇ ਆਪਣਾ ਨਗਰ ਕੀਰਤਨ ਸੀਗਾ ਜਗਰਾਉਂ ਦਾ ਨਗਰ ਕੀਰਤਨ, ਉਹ 'ਚ ਵੀ ਆਵਾਂ। ਇਹ ਨਗਰ ਕੀਰਤਨ ਸੀ ਬਾਈ ਸਤੰਬਰ ਉੱਨੀ ਸੌ ਅਠਵੰਜਾ ਨੂੰ ਨਿਕਲਿਆ ਸੀ, ਬਾਈ ਸਤੰਬਰ ਉੱਨੀ ਸੌ ਅਠਵੰਜਾ ਨੂੰ। ਤੇ ਵੀ ਫਿਰ ਵੀ ਸਾਰਾ ਜਗ੍ਹਾ ਉੱਥੇ ਸਾਇੰਸ ਕਾਲਜ ਦਾ ਨੀਂਹ ਪੱਥਰ ਰੱਖਣਾ ਸੀ, Government Science College, research science science college ਸੀ ਜਿਹੜਾ ਆਪਣਾ ਰਾਏਕੋਟ ਰੋਡ ਤੇ, ਉੱਥੇ ਨੀਂਹ ਪੱਥਰ ਰੱਖਿਆ। ਬਾਬਾ ਜੀ ਵੀ ਬੇਨਤੀ ਕਰਕੇ ਲੈ ਕੇ ਆਏ ਸੀ, ਬਾਬਾ ਜੀ ਦਾ ਵੀ ਨਾ ਕਰਤੀ ਸੀ, ਅਸੀਂ ਕਹਿੰਦੇ ਗੁਰੂ ਨਾਨਕ ਦੇ ਕਾਲਜ ਦਾ ਨੀਂਹ ਪੱਥਰ ਰੱਖ ਸਕਦੇ, ਅਸੀਂ ਵੀ ਇਹ ਨਹੀਂ ਰੱਖਣਾ। ਫਿਰ ਬਾਬਾ ਜੀ ਨੇ ਗਿੱਲ ਨੂੰ ਵੀ ਕਿਹਾ ਸੀ, ਗਿੱਲ ਨੂੰ ਕਿਹਾ ਸੀ ਬਾਬਾ ਜੀ ਨੇ ਵੀ ਕਹਿੰਦੇ ਵੀ ਗਿੱਲ ਵੀ ਤੂੰ ਜੇ ਨਾ ਕਹਿੰਦੇ ਅੱਜ ਗੁਰੂ ਨਾਨਕ ਦੇ ਕਾਲਜ ਤੱਕ ਵੀ ਨੀਂਹ ਪੱਥਰ ਰੱਖ ਦਿੰਦਾ ਤੇ ਵੀ ਗੁਰੂ ਨਾਨਕ ਸਾਹਿਬ ਨੇ ਤੈਨੂੰ ਪੰਜਾਬ ਆਪਣਾ ਭਾਰਤ ਦਾ ਵੀ ਰਾਸ਼ਟਰਪਤੀ ਬਣਾ ਦੇਣਾ ਸੀ, ਪਰ ਤੂੰ ਅੱਜ ਫੇਲ ਹੋ ਗਿਆ ਉੱਥੇ। ਫਿਰ ਉੱਥੇ ਵੀ ਬਹੁਤ ਵੱਡਾ ਨਗਰ ਕੀਰਤਨ ਸੀ, ਬਾਬਾ ਜੀ ਨੂੰ ਲੈ ਕੇ ਗਏ ਸੀ ਵੀ ਉੱਥੇ ਨਗਰ ਨਗਰ ਕੀਰਤਨ, ਬਾਬਾ ਜੀ ਦਾ ਤਾਲੁਕ ਸਿਰਫ ਨਗਰ ਕੀਰਤਨ ਤੱਕ ਸੀ, ਤੇ ਵੀ ਉਹ ਲਛਮਣ ਸਿੰਘ ਗਿੱਲ ਨਾਲ ਸੀ ਬਾਬਾ ਜੀ ਜਹਾਜ਼ ਉੱਤੇ ਹਾਥੀ ਦੇ ਉੱਤੇ ਤੇ ਮੂਹਰੇ ਗੁਰੂ ਸਾਹਿਬ ਪ੍ਰਕਾਸ਼। ਅੱਛਾ ਹਾਂਜੀ, ਪਹਿਲਾਂ ਸਾਡਾ ਪਰਿਵਾਰ ਕਾਫੀ ਇਨਵੋਲਵ ਰਿਹਾ ਜੀ, ਜਗਰਾਉਂ ਦਾ ਸੀ, ਸਾਡੇ ਘਰ ਦੇ ਮੂਹਰੇ ਜੀ ਨਗਰ ਕੀਰਤਨ ਜਾਂਦਾ ਸੀ। ਤੇ ਵੀ ਬ- ਵੀ ਉਹਨਾਂ ਨੇ ਕਿਹਾ ਵੀ ਵੀ ਬਾਬਾ ਜੀ ਕਹਿੰਦੇ ਵੀ ਹਾਥੀ ਲਿਆਂਦਾ ਜੀ ਬਾਬਾ ਜੀ ਤੁਸੀਂ ਹਾਥੀ ਦੇ ਵੀ ਸੰਗਤਾਂ ਬਹੁਤ ਜ਼ਿਆਦਾ ਸੀ। ਹੁਣ ਵੀ ਤੁਸੀਂ ਦੇਖੋ ਨਾ, ਤੁਸੀਂ ਦੇਖੋ ਇਹ ਉੱਨੀ ਸੌ ਅਠਵੰਜਾ ਸੰਨ ਦੀ ਗੱਲ ਆ, ਦੇਖੋ ਤੁਸੀਂ ਕਿੰਨਾ ਸਾਲ, ਕਿੰਨੇ ਸਾਲ ਹੋ ਗਏ, ਕਿੰਨੇ ਸਾਲ ਹੋ ਗਏ, ਕਿੰਨੀ ਸੰਗਤ ਹੈ ਜੀ ਉਹਨਾਂ ਦੀ। ਦੇਖੋ ਤੁਸੀਂ ਸੱਠ ਸਾਲ ਤੋਂ ਉੱਤੇ ਹੋ ਗਏ, ਪੈਂਹਠ ਸਾਲ ਹੋ ਗਏ, ਪੈਂਹਠ ਸੱਠ ਸਾਲ ਹੋ ਗਏ, ਕਿੰਨੀ ਸੰਗਤ ਸੀ ਉਦੋਂ। ਉਹ ਕਹਿੰਦੇ ਵੀ ਬਾਬਾ ਜੀ ਸਾਨੂੰ ਕਹਿੰਦੇ ਕਾਰ ਦੇ ਵਿੱਚ ਜਾਂ ਜੀਪ ਦੇ ਵਿੱਚ ਤਾਂ ਕਹਿੰਦੇ ਪੋਸੀਬਲ ਨਹੀਂ ਗਾ, ਤੇ ਵੀ ਅਸੀਂ ਹਾਥੀ ਲਿਆਂਦਾ ਜੀ। ਉਹਨਾਂ ਨੇ ਵੀ ਵੀ ਆਪਣੇ ਹਿੰਦੂਆਂ ਨੇ ਆਪਣਾ ਜੈਨੀਆਂ ਨੇ ਲਿਆਂਦਾ ਤੇ ਬੇਨਤੀ ਕਰਕੇ ਲੈ ਕੇ ਆਏ। ਤੇ ਵੀ ਆਪਣਾ ਨਾਲ ਆਪਣੇ ਨਾਨਕਸਰ ਸੰਗੀ ਸੀ ਤੇ ਮੁੱਖ ਸੰਗੀ ਸੀ ਸਰਦਾਰ ਹਰਚੰਦ ਸਿੰਘ, ਸਰਦਾਰ ਪ੍ਰਤਾਪ ਸਿੰਘ, ਸਾਰੇ ਇਹ ਸੀਗੇ। ਤੇ ਵੀ ਇਹਨਾਂ ਨੇ ਵੀ ਸਾਰਿਆਂ ਨੇ ਰਲ ਕੇ ਵੀ ਉੱਥੇ ਲਿਆਂਦਾ ਜੀ। ਫਿਰ ਆਪਣਾ ਹਾਥੀ ਲਿਆਂਦਾ, ਫਿਰ ਬਾਬਾ ਜੀ ਨੂੰ ਹਾਥੀ ਉੱਤੇ ਸਵਾਰ ਕਰਨ, ਬਾਬਾ ਜੀ ਕਹਿੰਦੇ ਵੀ ਹਾਥੀ ਤੇ ਜੀ ਤੁਸੀਂ ਸਵਾਰ। ਬਾਬਾ ਜੀ ਕਹਿੰਦੇ ਅਸੀਂ ਨਹੀਂ ਸਵਾਰ ਹੋਣਾ। ਕਹਿੰਦੇ ਅਸੀਂ ਤਾਂ ਕਹਿੰਦੇ ਅਸੀਂ ਕਹਿੰਦੇ ਕੌਣ ਆ? ਕਹਿੰਦੇ ਅਸੀਂ ਕਾਹਤੋਂ ਹਾਥੀ ਸਵਾਰ ਹੋਈ? ਤੇ ਉਹ ਕਹਿੰਦੇ ਫਿਰ ਬਾਬਾ ਜੀ ਵੀ ਕਿ ਬਾਬਾ ਜੀ ਕਹਿੰਦੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰੋ ਹਾਥੀ ਤੇ। ਫਿਰ ਮੂਹਰੇ ਉੱਤੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤੇ। ਬਾਬਾ ਜੀ ਕਹਿੰਦੇ ਚੌਰ ਹੈ ਕਿ ਗੁਰੂ ਸਾਹਿਬ ਦੀ ਵੀ ਤਾਬੇ 'ਚ ਬਹਿ ਸਕਦੇ ਆ, ਚੌਰ ਚੌਰ ਬਰਦਾਰ ਹੋ ਕੇ ਬਹਿ ਸਕਦੇ ਆ। ਤੇ ਉਹ ਅੱਜ ਕੱਲ੍ਹ ਦੇ ਕੋਈ ਸੰਤ ਹੁੰਦੇ ਜੀ, ਦੇਖੋ ਜੀ ਇਹ ਕਿਵੇਂ ਜੀ ਤੇ ਵੀ ਵੀ ਰੀਲਾਂ ਪੈਂਦੀਆਂ ਸੀ ਵੀ ਆਪਣਾ ਹਾਥੀ ਤੇ ਚੜ੍ਹ ਗਏ, ਹਾਥੀ ਚੜ੍ਹ ਗਏ। ਪਰ ਬਾਬਾ ਜੀ ਹਾਥੀ ਤੇ ਗਏ ਆ, ਉਹ ਗੁਰੂ ਸਾਹਿਬ ਸਵਾਰ ਸੀ, ਬਾਬਾ ਜੀ ਚੌਰ ਬਰਦਾਰ ਹੋ ਗਏ ਸੀ, ਨਾਲ ਲਛਮਣ ਸਿੰਘ ਗਿੱਲ ਸੀ। ਹਾਂਜੀ, ਇਹ ਸੀ ਨਾਲ। ਤੇ ਫਿਰ ਉੱਥੇ ਗੇਟ ਬਣਾ ਲਈ ਸੀ ਜਗਰਾਉਂ ਜੀ, ਸਾਡੇ ਵੀ ਘਰ ਦੇ ਮੂਹਰੇ ਗੇਟ ਬਣਾਇਆ ਸੀ, ਆ ਬਾਬਾ ਜੀ ਜੀ ਆਇਆਂ ਨੂੰ ਗੇਟ ਬਣਾਇਆ ਸੀ। ਪਰਦਾ ਹੁਣ ਤੱਕ ਵੀ ਪਿਆ ਸਾਡੇ ਕੋਲ, ਬਹੁਤ ਵੱਡਾ ਪਰਦਾ ਬਣਾਇਆ ਸੀ ਮੇਰੇ ਪਿਤਾ ਜੀ ਨੇ। ਤੇ ਜੋ ਗੇਟ ਦੇ ਵਿੱਚੋਂ ਇੰਨਾ ਬਾਬਾ ਜੀ ਕਹਿੰਦੇ ਇਹ ਕਾਹਤੋਂ ਗੇਟ ਬਣਾਇਆ ਜੀ? ਕਹਿੰਦੇ ਵੀ ਇਸ ਵੀ ਤੁਹਾਡੀ ਆਮਦ ਵਾਸਤੇ ਜੀ ਬਾਬਾ ਜੀ। ਬਾਬਾ ਜੀ ਕਹਿੰਦੇ ਅਸੀਂ ਨਹੀਂ ਗੇਟ ਤੇ ਲੱਗਣਾ। ਕਹਿੰਦੇ ਗੇਟ ਥੱਲੇ, ਕਹਿੰਦੇ ਗੇਟ 'ਚ ਗੁਰੂ ਗ੍ਰੰਥ ਸਾਹਿਬ ਲੰਘ ਸਕਦੇ ਆ। ਫਿਰ ਉੱਥੇ ਹੀ ਹਾਥੀ ਦਾ ਅਰੇਂਜ ਕਰਕੇ ਫਿਰ ਹਾਥੀ ਉੱਤੇ ਬਾਬਾ ਜੀ ਸਵਾਰ ਹੋ ਕੇ ਬਾਬਾ ਜੀ ਫੇਰ ਗੇਟ ਥੱਲੇ ਲੰਘੇ ਜੀ, ਉਹ ਨਹੀਂ ਗੇਟ ਥੱਲੇ ਲੱਗੇ ਬਾਬਾ ਜੀ। ਬਾਬਾ ਜੀ ਕਹਿੰਦੇ ਅਸੀਂ ਨਾ ਲੰਘਣਾ ਗੇਟ ਥੱਲੇ। ਉੱਥੇ ਸੀ ਜੀ। ਫਿਰ ਬਹੁਤ ਭਾਰੀ ਇਕੱਠ ਸੀ ਜੀ। ਬਾਬਾ ਜੀ ਸਾਰੇ ਨਗਰ 'ਚ ਜਗਰਾਉਂ 'ਚ ਰੂਸ ਸੀ, ਸਾਰੇ ਬੈਂਕ ਨਾਨਕਸਰ ਦੇ ਸਾਰੇ ਉੱਥੇ ਸੇਵਾ ਕਰਦੇ ਸੀ। ਤੇ ਫਿਰ ਜੀ ਉਹਨੇ ਫਿਰ ਬਾਬਾ ਜੀ ਦੇ ਕੋਲ ਉਹ ਟਸਲ ਚੱਲਦੀ ਸੀ। ਫਿਰ ਉੱਥੇ ਵੀ ਉੱਨੀ ਸੌ ਬਾਹਠ ਸੰਨ ਦੀ ਜਦੋਂ ਇਲੈਕਸ਼ਨ ਹੋਈ ਕਿ ਵੀ ਪ੍ਰਧਾਨ ਬਈ ਕੈਰੋਂ ਦੀ ਸਰਕਾਰ ਬਣ ਗਈ, ਲ- ਆਪਣਾ ਇਹ ਜੋ ਸੀਗੇ ਲਛਮਣ ਸਿੰਘ ਗਿੱਲ, ਇਹਦਾ ਸਤਾਰਾਂ ਬੰਦੇ ਸੀ, ਸਤਾਰਾਂ ਬੰਦੇ ਸਾਰੇ ਸਤਾਰਾਂ ਬੰਦੇ ਸੀਗੇ ਐਮ ਐਲ ਏ, ਸਤਾਰਾਂ ਐਮ ਐਲ ਏ। ਤੇ ਲਛਮਣ ਸਿੰਘ ਨੇ ਕਿ ਵੀ ਮ- ਮ- ਬਹੁਤ ਅਸੈਂਬਲੀ ਚ ਉਹਨਾਂ ਦੀ ਕੈਰੋਂ ਨੂੰ ਬੋਲਦਾ ਹੁੰਦਾ ਸੀ। ਲਛਮਣ ਸਿੰਘ ਗਿੱਲ ਬਹੁਤ ਜ਼ਿਆਦਾ ਸਿਆਣੇ ਸੀ ਜੀ, ਲਛਮਣ ਸਿੰਘ ਗਿੱਲ ਬਹੁਤ ਸਿਆਣੇ ਸੀ। ਉਹ ਤਾਂ ਕੈਰੋਂ ਵੀ ਸਿਆਣਾ ਸੀ ਉਹਦੇ ਕਾਫੀ ਜੀ, ਉਹਨਾਂ ਨੇ ਵੀ ਮ, ਪੰਜਾਬ ਦੇ ਮੁੱਦਿਆਂ ਤੇ ਬਹਿਸ ਹੁੰਦੀ ਹੁੰਦੀ ਸੀ। ਤੇ ਕੈਰੋਂ ਬਹੁਤ ਅੱਕਿਆ ਫਿਰਦਾ ਹੁੰਦਾ ਸੀ ਲਛਮਣ ਸਿੰਘ ਗਿੱਲ ਤੋਂ, ਕਹਿੰਦਾ ਵੀ ਮੈਨੂੰ ਵੀ ਇਹ ਬਹੁਤ ਖਰਾਬ ਕਰਦੇ ਆ ਲਛਮਣ ਸਿੰਘ ਹੋਣੀ, ਵੀ ਇਹ ਕਹਿੰਦੇ ਵੀ ਇਹ ਕਹਿੰਦੇ ਠੀਕ ਨਹੀਂ ਗਾ। ਤੇ ਫਿਰ ਜੀ ਇਹਨੇ ਵੀ ਆਪਣਾ ਕੈਰੋਂ ਨੇ ਇੱਕ ਦਿਨ ਜੀ ਦੇਖੋ ਸ- ਵੀ ਬਣਾਇਆ, ਪ੍ਰੋਗਰਾਮ ਬਣਾਇਆ ਵੀ ਅਹ, ਸ- ਉਹਦੇ ਸੀ ਐਡੀਸ਼ਨਲ ਵੀ ਐਡਵਾਈਜ਼ਰ ਸੀਗੇ ਸ- ਗੁਰਨਾਮ ਸਿੰਘ ਤੀਰ ਜੀ, ਐਡੀਸ਼ਨਲ ਚਾਂਸਲਰ ਸੀਗੇ, ਹਾਂਜੀ। ਜੋ ਉਹਨਾਂ ਨੇ ਫਿਰ ਕਿਹਾ ਵੀ ਉਹ ਕਹਿੰਦਾ, ਕੈਰੋਂ ਕਹਿੰਦਾ ਵੀ ਅੱਜ ਤੇਰੇ ਬਾਬੇ ਨੂੰ ਮਿਲਣ ਜਾਣਾ, ਵੀ ਚੱਲ ਸਾਡੇ ਨਾਲ। ਤੇ ਉਹ ਕਹਿੰਦਾ ਕਿੱਥੇ? ਕਹਿੰਦਾ ਚੱਲ ਤੂੰ ਨਾਲ ਬਹਿ। ਜੋ ਉੱਥੇ ਜਦੋਂ ਗਏ ਤੇ ਆਪਣਾ ਆ ਰਹੇ ਸੀਗੇ ਤੇ ਉਹਨੂੰ ਦੱਸਿਆ, ਕਿਸੇ ਨੂੰ ਨਹੀਂ ਦੱਸਿਆ ਜੀ ਕੈਰੋਂ ਨੇ, ਕਿਸੇ ਨੂੰ ਦੱਸਿਆ ਜੀ। ਨਾਨਕਸਰ ਰਵਾਨਾ ਹੋ ਗਏ। ਜਦੋਂ ਉੱਥੇ ਆਏ ਪਹੁੰਚੇ ਤੇ ਉੱਥੇ ਵੀ ਨਾਨਕਸਰ ਦੇ ਗੇਟ ਕੋਲ ਆਏ, ਮੋੜ ਕੱਟਣ ਲੱਗੇ ਤੇ ਉੱਥੇ ਮੂਹਰੇ ਪੰਜ ਸੱਤ ਬੰਦੇ ਪਹਿਲਾਂ ਹੀ ਉੱਥੇ ਬੈਠੇ ਸੀ, ਪਹਿਲਾਂ ਹੀ ਉੱਥੇ ਬੈਠੇ ਸੀ ਵੀ, ਵੀ ਕੈਰੋਂ ਦੇ ਸਤਿਕਾਰ ਲਈ ਹੱਥ ਹਾਰ ਲਈ ਖੜੇ ਸੀ। ਤੇ ਵੀ ਉਹ ਕਹਿੰਦੇ, ਕੈਰੋਂ ਕਹਿੰਦਾ ਵੀ ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ? ਉਹਨਾਂ ਵਿੱਚ ਇੱਕ ਵੀ ਜੈਲਦਾਰ ਜੋਗਿੰਦਰ ਸਿੰਘ ਸੀ ਗਾਲ ਵਾਲੇ, ਉਹ ਵੀ ਸੀਗੇ, ਹੋਰ ਜਿਹੜੇ ਸੀ ਅਰਜਨ ਵੀ ਸੀ, ਅਰਜਨ ਸਿੰਘ ਅਰਜਨ ਵੀ ਸੀ, ਹੋਰ ਸੇ ਗਾਲ ਵਾਲੇ, ਤੇ ਇਹ ਸਾਰੇ ਸੀਗੇ ਜੀ ਉਹਦੇ ਉੱਤੇ। ਫਿਰ ਉਹਨੇ ਕਿਹਾ, ਉਹ ਕਹਿੰਦੇ ਸੁਣ ਕੇ ਪਤਾ, ਕਹਿੰਦੇ ਤੁਹਾਨੂੰ ਬਾਬਾ ਜੀ ਨੇ ਭੇਜਿਆ। ਉਹ ਕਹਿੰਦੇ ਬਾਬਾ ਜੀ ਨੇ ਤਾਂ ਮੈਂ ਦੱਸਿਆ ਹੀ ਨਹੀਂ ਵੀ ਮੈਂ ਆ ਰਿਹਾ। ਤੇ ਸੀਗਾ ਗੁੱਸੇ 'ਚ ਪਹਿਲਾਂ, ਉਹਦਾ ਤਾਂ ਗੁੱਸਾ ਉੱਥੇ ਠਹਿਰਿਆ ਵੀ ਢਲਿਆ ਹੋਇਆ। ਫਿਰ ਅੰਦਰ ਬਾਬਾ ਜੀ ਕੋਲ ਭੁਗਤਿਆ ਜੀ ਆਸਣ ਕੋਲ ਬਾਬਾ ਜੀ ਕੋਲ। ਫਿਰ ਕੈਰੋਂ ਨੇ ਬਾਬਾ ਜੀ ਕੋਲ ਗਿਲਾ ਕੀਤਾ ਜੀ, ਆਹ ਜਿਹੜੇ ਮੇਨ ਗੱਲਾਂ ਜੀ ਮੈਂ ਹੁਣ ਦੱਸਣ ਲੱਗਿਆ। ਤੇ ਕੈਰੋਂ ਨੇ ਗਿਲਾ ਕੀਤਾ, ਕਹਿੰਦਾ ਬਾਬਾ ਜੀ, ਕਹਿੰਦਾ ਵੀ ਵੀ ਗਿੱਲ ਤੁਹਾਡਾ ਜੀ ਬਹੁਤ ਤੰਗ ਕਰਦਾ ਅਸੈਂਬਲੀ 'ਚ ਮੈਨੂੰ ਬਹੁਤ, ਕਹਿੰਦੇ ਬੋਲਦਾ ਵੀ ਵੀ ਬਹੁਤ ਜ਼ਿਆਦਾ, ਕਹਿੰਦੇ ਮੈਨੂੰ ਤੰਗ ਕਰਦਾ। ਬਾਬਾ ਜੀ ਬਾਬਾ ਜੀ ਮੁਸਕਰਾਏ, ਕਹਿੰਦੇ ਵੀ ਪ੍ਰਤਾਪ ਸਿੰਘ, ਕਹਿੰਦੇ ਕਹਿੰਦੇ ਹਲੇ ਤਾਂ ਉਹਨੇ ਤੇਰੀ ਕੁਰਸੀ ਤੇ ਬੈਠਣਾ, ਹਲੇ ਤਾਂ ਉਸਨੇ ਤੇਰੇ ਵਾਲੀ ਕੁਰਸੀ ਤੇ ਬੈਠਣਾ। ਕੈਰੋਂ ਜਿਹੜਾ ਸੀ ਬੜਾ ਭਾਵੁਕ ਹੋ ਗਿਆ ਜੀ, ਬਹੁਤ ਜ਼ਿਆਦਾ ਗੁੱਸੇ 'ਚ ਆ ਗਿਆ। ਕਹਿੰਦਾ ਬਾਬਾ ਜੀ ਇੱਕ ਸਤਾਰਾਂ ਬੰਦਿਆਂ ਦੀ ਪਾਰਟੀ ਮੇਰੇ ਕੋਲ ਕੁਰਸੀ ਖੋਹ ਲੂਗੀ? ਦੇਖੋ ਕਿ ਸਤਾਰਾਂ ਬੰਦਿਆਂ ਦੀ ਪਾਰਟੀ ਆਊਟ ਆਫ ਇੱਕ ਸੌ ਸਤਾਰਾਂ ਸੀਟਾਂ ਸੀਗੀਆਂ, ਇੱਕ ਸੌ ਸਤਾਰਾਂ ਸੀਟਾਂ। ਕਹਿੰਦਾ ਸਤਾਰਾਂ ਬੰਦਿਆਂ ਦੀ ਪਾਰਟੀ ਮੇਰੇ ਤੋਂ ਕੁਰਸੀ ਖੋਹ ਲੂਗੀ? ਬਾਬਾ ਜੀ ਵੀ ਕਹਿੰਦੇ ਪ੍ਰਤਾਪ ਸਿੰਘ, ਨਾ ਤੇਰੇ ਵੱਸ ਆ, ਨਾ ਕੋਈ ਸਾਡੇ ਵੱਸ ਆ। ਕਹਿੰਦੇ ਗੁਰੂ ਸਾਹਿਬ ਨੇ ਫਰਮਾਇਆ ਕਿ ਮੈਂ ਨੀਚ ਕੀਟ ਕੋ ਰਾਜ। ਤੇ ਵੀ ਉਹ ਤਾਂ ਕਹਿੰਦੇ ਉਹ ਤਾਂ ਉਹਦੇ ਵੱਸ ਆ, ਕਹਿੰਦੇ ਵੀ ਜਿਹੜਾ ਕੁਛ ਹੋਣਾ ਤਾਂ ਹੋਣਾ ਹੀ ਆ। ਤੇ ਕਾਫੀ ਭਾਵੁਕ ਹੋਇਆ ਜੀ। ਫਿਰ ਬਾਬਾ ਨੇ ਫਿਰ ਇਹਨੇ ਕਹੀ ਬਾਬਾ ਜੀ ਉਹਨੂੰ ਸਮਝਾਓ, ਕਹਿ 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 ਲਊ। ਬਾਬਾ ਜੀ ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਹੁਣ ਤਾਂ ਕਹਿੰਦੇ ਵੀ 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 ਉਹ ਤਾਂ ਵੀ ਤੁਮ- ਵੀ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ, ਜਿਸ ਤਰ੍ਹਾਂ ਉਹਨੇ ਕਰਨਾ ਤੇ ਕਰਨਾ, ਵੀ ਕਹਿੰਦੇ ਵੀ ਅਸੀਂ ਤਾਂ ਪੋਲਿਟਿਕਸ ਵਿੱਚ ਹਿੱਸਾ ਨਹੀਂ ਲੈਣਾ। ਬਾਬਾ ਜੀ ਨੇ ਜਵਾਬ ਦਿੱਤਾ, ਅਸੀਂ ਹਿੱਸਾ ਨਹੀਂ ਲੈਣਾ। ਫਿਰ ਨਾ ਜੀ ਨੇ ਵੀ ਆਪਣੇ ਕੈਰੋਂ ਵੀ ਬਾਬਾ ਜੀ ਨੇ ਫਿਰ ਉਸ ਤੋਂ ਬਾਅਦ ਤੇ ਬਈ ਬਾਬਾ ਜੀ ਨੇ ਭਾਣਾ ਵਰਤਾਤਾ ਜੀ ਵੀ ਸੱਤ ਅਕਤੂਬਰ ਉੱਨੀ ਸੌ ਤਰੇਹਠ ਨੂੰ ਬਾਬਾ ਜੀ ਭਾਣਾ ਵਰਤਾਤਾ। ਇਹ ਬਾਹਠ ਸੰਨ ਦੀ ਲੜਾਈ ਹੋਈ, ਬਾਹਠ ਸੰਨ ਦੀ ਗੱਲ ਹੋ ਰਹੀ ਹੈ। ਬਾਹਠ ਸੰਨ ਦੀ ਜਗਰਾਉਂ ਇਲੈਕਸ਼ਨ ਦੇ ਵਿੱਚੋਂ ਪ੍ਰਤਾਪ ਸਿੰਘ ਕੈਰੋਂ ਦੀ ਬੀਬੀ ਹਰਪ੍ਰਕਾਸ਼ ਕੌਰ ਸਿੱਧਵਾਂ ਨੂੰ ਹਰਾ ਕੇ ਲਛਮਣ ਸਿੰਘ ਗਿੱਲ ਜਿੱਤ ਗਿਆ ਸੀ, ਜਿੱਤ ਗਿਆ ਸੀ। ਤੇ ਫਿਰ ਇਹਨੇ ਉਸ ਤੋਂ ਬਾਅਦ ਫਿਰ ਜਿਹੜੇ ਸੀ ਫਿਰ ਉਹ ਤੋਂ ਬਾਅਦ ਵੀ ਇਹ ਬਣ ਗਏ ਸੀ ਐਜੂਕੇਸ਼ਨ ਮਿਨਿਸਟਰ ਗੁਰਨਾਮ ਸਿੰਘ, ਗ- ਜਸਟਿਸ ਗੁਰਨਾਮ ਸਿੰਘ ਦੀ ਮ- ਸਰਕਾਰ ਸੀਗੀ ਉਹ ਤੋਂ ਬਾਅਦ ਬਣੀ। ਤੇ ਫਿਰ ਉਹ- ਉਸ ਤੋਂ ਬਾਅਦ ਬਾਬਾ ਜੀ ਨੇ ਭਾਣਾ ਵਰਤਾਤਾ ਜੀ ਫਿਰ ਉਹਨੇ ਸੱਤ ਅਕਤੂਬਰ ਉੱਨੀ ਸੌ ਤਰੇਹਠ ਨੂੰ। ਤੇ ਬਾਹਠ ਤੋਂ ਬਾਅਦ ਸਤਾਹਠ ਦੀ ਇਲੈਕਸ਼ਨ ਫੇਰ ਆ ਗਈ, ਸਤਾਹਠ ਦੀ ਇਲੈਕਸ਼ਨ ਫੇਰ ਆ ਗਈ। ਸਾਰੇ ਬਚਨ ਤਾਂ ਬਾਬਾ ਜੀ ਦੀ ਸੱਤ ਸੀ ਹੋਣੇ ਸੀਗੇ, ਬਚਨ ਤਿੰਨ ਕੱਲ ਸੱਤ ਹੋਣੇ ਸੀ ਜਿਹੜੇ ਬਚਨ ਬਾਬਾ ਜੀ ਕੀਤੇ ਵੀ ਉਹਨੇ ਪੰਜਾਬ ਦਾ ਮੁੱਖ ਮੰਤਰੀ ਬਣਨਾ।
ਤੇ ਉਸ ਤੋਂ ਬਾਅਦ ਫਿਰ ਵੀ ਸਤਾਹਠ ਦੀ ਇਲੈਕਸ਼ਨ ਹੋ ਗਈ ਧਰਮਕੋਟ ਤੋਂ ਜੀ। ਧਰਮਕੋਟ ਨਾ ਇੱਥੇ ਜੀ ਜੀਰੇ ਤਹਿਸੀਲ ਚ ਧ- ਧਰਮਕੋਟ ਦਾ ਇਲਾਕਾ, ਧਰਮਕੋਟੋਂ ਵੀ ਪ- ਵੀ ਲਛਮਣ ਸਿੰਘ ਗਿੱਲ ਜ- ਖੜ ਗਿਆ। ਬਾਬਾ ਜੀ ਤਾਂ ਭਾਣਾ ਵਰਤਾ ਚੁੱਕੇ ਸੀ ਤਰੇਹਠ ਚ ਤੇ ਸਤਾਹਠ ਚ ਸੀ ਵੀ ਆਪਣੇ ਨਾਨਕਸਰ ਦੇ ਬੈਂਗੋਂ ਵੀ ਆਪਣੇ ਭਾਈ ਨਰਾਇਣ ਸੋਹਣੀ, ਭਾਈ ਇੰਦਰ ਸਿੰਘ ਗੱਡਾ ਤੇ ਭਾਈ ਸਾਧੂ ਸੋਹਣੀ ਤੇ ਇਹਨਾਂ ਨੇ ਸਾਰਿਆਂ ਨੇ ਚੰਗਾ ਭਾਈ ਜਗੀਰ ਸੋਹਣੀ, ਭਾਈ ਜੀਤਾ ਸੋਹਣੀ, ਇਹਨਾਂ ਸਾਰਿਆਂ ਨੇ ਸਪੋਰਟ ਕੀਤੀ ਸੀ ਜੀ। ਕੌਰ ਸਾਹਿਬ ਨੇ ਵੀ ਸੱਚ, ਕੌਰ ਸਾਹਿਬ ਸੀ ਤੇ ਸਾਰਿਆਂ ਨੇ ਸਪੋਰਟ ਕੀਤੀ ਸੀ ਵੀ ਲਛਮਣ ਸਿੰਘ ਗਿੱਲ ਦੀ ਉਸ ਮੌਕੇ। ਤੇ ਫਿਰ ਲਛਮਣ ਸਿੰਘ ਗਿੱਲ ਜਿੱਤ ਗਿਆ ਸੀ, ਜਿੱਤ ਗਿਆ ਸੀ। ਚ ਫਿਰ ਉਸ ਤੋਂ ਬਾਅਦ ਇਹਨੇ ਵੀ ਆਪਣਾ ਫਿਰ ਜਿੱਤ ਗਿਆ ਸੀ। ਫਿਰ ਇਹਨੇ ਜੀ ਆਪਣੇ ਸਤਾਰਾਂ ਬੰਦੇ ਸੀਗੇ ਨਾ, ਫਿਰ ਇਹਨੇ ਕੀ ਕੀਤਾ, ਰਿਵੋਲਟ ਕਰਤਾ ਜੀ ਗੁਰਨਾਮ ਸਿੰਘ ਤੀਰ ਦੀ, ਅਹ ਗੁਰਨਾਮ ਸਿੰਘ ਜਸ ਗੁਰਨਾਮ ਸਿੰਘ ਦੀ ਗਰੇਵਾਲ, ਉਹਦੀ ਬ- ਬਾਜ਼ਾਰ ਸੀਗੀ ਬਣੀ ਹੋਈ ਅਕਾਲੀਆਂ ਅਕਾਲੀਆਂ ਦੀ। ਇਹਨੇ ਰਿਵੋਲਟ ਕਰਕੇ ਤੇ ਬਾਈ ਨਵੰਬਰ ਉੱਨੀ ਸੌ ਸਤਾਹਠ ਨੂੰ ਇਹ ਪੰਜਾਬ ਦਾ ਮੁੱਖ ਮੰਤਰੀ ਐਲਾਨ ਕਰ ਲਿਆ ਨੇ, ਬੰਦੇ ਤੋੜ ਕੇ ਆਪਦੇ ਨਾਲ ਲਾ ਲਏ ਵੀ ਕਾਫੀ ਭੱਜਣ ਕੀਤੀ ਤੇ ਰਲ ਕੇ ਇਹ ਪੰਜਾਬ ਦਾ ਮੁੱਖ ਮੰਤਰੀ ਬਣ ਗਿਆ। ਜੋ ਬਾਬਾ ਜੀ ਬਚਨ ਸੀ ਨਾ, ਖਿਨ ਨੀਚ ਕੀਟ ਕੋ ਰਾਜਾ, ਬਚਨ ਸੱਤ ਹੋਣੇ ਸੀ, ਇਹ ਬਣ ਗਿਆ ਜੀ ਲਛਮਣ ਸਿੰਘ ਗਿੱਲ ਪੰਜਾਬ ਦਾ ਮੁੱਖ ਮੰਤਰੀ। ਹੁਣ ਦੇਖੋ ਜੀ ਗਾਹਾਂ ਕੀ ਹੁੰਦਾ। ਤੇ ਜਦੋਂ ਪੰਜਾਬ ਦਾ ਮੁੱਖ ਮੰਤਰੀ ਬਣਿਆ ਵੀ ਸਾਰਿਆਂ ਨੇ ਕਿਹਾ ਵੀ ਕਹਿੰਦੇ ਵੀ ਵੀ ਇੱਕ ਵੀ ਪੰਜਾਬ ਦਾ ਮੁੱਖ ਮੰਤਰੀ ਬਣ ਗਿਆ ਤੂੰ, ਬਾਬਾ ਜੀ ਬਖਸ਼ਿਸ਼ ਹੋਇਆ। ਤੇ ਉਸ ਮੌਕੇ ਜੀ ਬ- ਬਾਬਾ ਜੀ ਦੀ ਬਰਸੀ ਉੱਨੀ ਸੌ ਸਤਾਹਠ ਸਤਾਹਠ ਚ ਬਣਿਆ, ਅਠਾਹਠ ਸਾਲ ਦੀ ਬਰਸੀ ਦੀ ਗੱਲ ਕਰਦਾ। ਇਹ ਬਣਿਆ ਸੀ ਪੱਚੀ ਨਵੰਬਰ ਉੱਨੀ ਸੌ ਸਤਾਹਠ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਿਆ ਸੀ। ਤੇ ਤੇ ਉਹ ਤੇ ਉਦੋਂ ਸਤਾਹਠ ਸਾਲ ਦੇ ਵਿੱਚ ਉਸ ਮੌਕੇ ਨਾ ਜੀ ਕ- ਵੀ ਖੰਡ ਮਿਲਦੀ ਹੁੰਦੀ ਸੀਗੀ, ਵੀ ਕੋਟੇ ਤੇ ਮਿਲਦੀ ਹੁੰਦੀ ਸੀ, ਕੋਟੇ ਤੇ ਮਿਲਦੀ ਹੁੰਦੀ ਸੀ ਤੇ ਵੀ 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 ਆਪਣਾ ਰਾਸ਼ਨ ਕਾਰਡ ਤੇ ਮਿਲਦੀ ਹੁੰਦੀ ਸੀ ਵੀ ਕਿਸੇ ਨੂੰ ਦੋ ਦੋ ਕਿਲੋ, ਕਿਸੇ ਨੂੰ ਕਿਲੋ, ਇਸ ਤਰ੍ਹਾਂ ਸਾਨੂੰ ਵੀ ਜ਼ਿਆਦਾ ਹੁੰਦੇ ਨੇ, ਤੋੜ ਕੇ ਦਿੰਦੇ ਹੁੰਦੇ ਸੀ ਉਦੋਂ। ਤੇ ਨਾਨਕਸਰ ਨਾ ਜੀ ਫਿਰ ਉਹ ਵੀ ਆਪਾਂ ਨੂੰ ਲੋੜ ਪੈਂਦੀ ਸੀ ਵੀ ਵੀ ਅਮ, ਖੰਡ ਦੀ ਲੋੜ ਪੈਂਦੀ ਹੁੰਦੀ ਸੀ। ਤੇ ਵੀ ਫਿਰ ਵੀ ਉੱਥੇ ਬਾਬਾ ਜੀ ਦਾ ਜਨਮ ਦਿਨ ਵੀ ਆ ਗਿਆ, ਜਨਮ ਦਿਨ ਆ ਗਿਆ ਵੀ ਮਾਰਚ ਦਾ ਜਨਮ ਦਿਨ ਆ ਗਿਆ ਬਾਬੇ ਦੇ ਮਨਾਉਣ ਦਾ। ਤੇ ਉਹ ਮਾਰਚ ਉੱਨੀ ਸੌ ਅਠਾਹਠ ਸਾਲ ਦਾ ਜਨਮ ਦਿਨ ਆ ਗਿਆ। ਤੇ ਉਧਰ ਵੀ ਉਹ ਪਹਿਲਾਂ ਜਨਮ ਦਿਨ ਆਇਆ, ਫਿਰ ਅਗਸਤ ਦੀ ਬਰਸੀ ਆ ਗਈ, ਬਰਸੀ ਆ ਗਈ ਬਾਬਾ ਜੀ। ਤੇ ਇਹ ਬ- ਵੀ ਅਗਸਤ ਦੀ ਬਰਸੀ ਤੱਕ ਉੱਥੇ ਸੀ ਅਠਾਹਠ ਚ ਗੱਲ। ਤੇ ਵੀ ਅਠਾਹਠ ਸਾਲ ਮੈਨੂੰ ਮੈਨੂੰ ਵੀ ਯਾਦ ਆ ਜਦੋਂ ਬਰਸੀ ਤੇ ਜੀ ਫਿਰ ਉੱਥੇ ਵੀ ਐਪਲੀਕੇਸ਼ਨ ਲਿਖੀ ਸਾਰਿਆਂ ਨੇ ਨਾਨਕਸਰੋਂ। ਤੇ ਵੀ ਉਸ ਮੌਕੇ ਕਮੇਟੀ ਬਣਾਈ ਸੀ ਨਾਨਕਸਰ ਦੀ, ਜਿਹਦੇ ਵਿੱਚ ਵੀ ਕਮੇਟੀ ਦੇ ਵਿੱਚ ਵੀ ਆਪਣਾ ਬ- ਬਾਬਾ ਕੇਹਰ ਸਿੰਘ ਜੀ ਸੀ ਤੇ ਬਾਬਾ ਕੁੰਦਨ ਸਿੰਘ ਜੀ, ਬਾਬਾ ਇੰਦਰ ਸਿੰਘ ਜੀ ਸੀ ਜੋ ਆਪਣਾ ਗੱਡਾ ਜੀ ਹੈ ਉਹ ਸੀਗੇ। ਤੇ ਬਾਕੀ ਫਿਰ ਬਾਕੀ ਆਪਣਾ ਭਾਈ ਜੀਤਾ ਸਿੰਘ ਜੀ ਵੀ ਸੀ ਤੇ ਬਾਬਾ ਨਰਾਇਣ ਸਿੰਘ ਵੀ ਸੀ। ਤੇ ਇਹ ਸਾਰੇ ਕਮੇਟੀ ਬਣੀ ਸੀ। ਤੇ ਕਮੇਟੀ ਬਣ ਕੇ ਇਹਨਾਂ ਨੇ ਕਮੇਟੀ ਐਪਲੀਕੇਸ਼ਨ ਲਿਖੀ ਵੀ ਨਾਨਕਸਰ ਲਈ ਕੋਟਾ ਚਾਹੀਦਾ ਖੰਡ ਦਾ, ਵੀ ਸਾਨੂੰ ਵੀ ਵੀ ਦਸ ਬਾਰਾਂ ਬੋਰੀਆਂ ਖੰਡ ਦੀਆਂ ਦਿੱਤੀਆਂ ਜਾਣ। ਉਹ ਤਾਂ ਮ- ਕੋਟਾ ਸੀਗਾ, ਮਿਲਦੀਆਂ ਸੀ। ਕਹਿ ਰਹੇ ਇਹਨੇ ਲਛਮਣ ਸਿੰਘ ਗਿੱਲ ਨੇ ਕੀ ਕੀਤਾ, ਜਦੋਂ ਨਾਨਕਸਰ ਦੀ ਐਪਲੀਕੇਸ਼ਨ ਆਈ ਨਾ ਜੀ ਉੱਥੇ, ਨਾਲੇ ਬਾਬਾ ਜੀ ਬਚਨ ਦਾ ਬਣਿਆ ਸੀ ਕਹਿ ਇਹ ਆਪਣਾ ਕੀ ਲਛਮਣ ਸਿੰਘ ਗਿੱਲ, ਤੇ ਉਹ ਉੱਥੇ ਆਈ ਤੇ ਉਹ ਕਹਿ ਵੀ ਲਛਮਣ ਸਿੰਘ ਗਿੱਲ ਨੇ ਨਾ ਕਰਤੀ, ਕਹਿੰਦਾ ਨਾਨਕਸਰ ਨੂੰ ਕੋਈ ਕੋਟਾ ਨਹੀਂ ਦੇਣਾ।
ਸਾਰੀ ਬੜੀ ਭੱਜ ਨੱਠ ਪੈ ਗਈ। ਮੈਂ ਵੀ ਉੱਥੇ ਸੀ ਉਦੋਂ। ਫਿਰ ਭੱਜ ਨੱਠ ਪੈ ਗਈ ਵੀ ਬਹੁਤ ਜ਼ਿਆਦਾ ਬਾਬਾ ਜੀ ਆਸਣ ਤੇ ਸਾਰੇ ਇਕੱਠੇ ਹੁੰਦੇ ਸੀ ਤੇ ਉੱਥੇ ਵੀ ਇਹ ਗੱਲ ਹੋਈ ਵੀ ਇਹ ਗੱਲ ਕੀ ਹੋਈ, ਬਾਬਾ ਜੀ ਮੇਰੇ ਨਾਲ ਬਣਿਆ, ਇਹ ਇਹ ਗੱਲ ਕਰਨ ਕੀ ਲੱਗ ਗਿਆ ਇਹ ਗੱਲ। ਉਹ ਫੇਰ ਦੁਬਾਰਾ ਜੀ ਐਪਲੀਕੇਸ਼ਨ ਗਈ ਦਿੱਤੀ ਤੇ ਫਿਰ ਇਹ ਬਾਬਾ ਬਾਬਾ ਭਾਈ ਇੰਦਰ ਸਿੰਘ ਗੱਡਾ ਉਹ ਵੀ ਗਏ ਸੀ ਗਏ ਸੀਗੇ ਤੇ ਫਿਰ ਸਾਰੇ ਵੀ ਉੱਥੇ ਗਏ ਤੇ ਵੀ ਉਹ ਕੋਈ ਕਿਹਾ ਵੀ ਕਹਿੰਦੇ ਵੀ ਵੀ ਗਿੱਲ ਸਾਹਿਬ ਵੀ ਤੁਸੀਂ ਬਾਬਾ ਜੀ ਬਚਨਾਂ ਨਾਲ ਤੁਸੀਂ ਬਣੇ ਮੁੱਖ ਮੰਤਰੀ, ਹੁਣ ਤੁਸੀਂ ਨਾਨਕਸਰ ਨਾ ਕਰ ਦਿਓ। ਉਹ ਕਹਿੰਦਾ ਫੇਰ ਨਾ ਕਰਤੀ, ਕਹਿੰਦਾ ਮੈਂ ਨਾਨਕਸਰ ਨੂੰ ਕੋਈ ਖ- ਖੰਡ ਨਹੀਂ ਦੇਣੀ, ਕੋਈ ਨਹੀਂ ਮਨਜ਼ੂਰ ਕਰਨੀ। ਉਹ ਸਾਰੇ ਫੇਰ ਅਪਸੈਟ ਹੋ ਗਏ ਜੀ। ਫਿਰ ਤੇ ਮੈਂ ਮੈਨੂੰ ਵੀ ਯਾਦ ਆਉਂਦਾ ਜੀ ਵੀ ਵੀ- ਵੀ ਆਪਣਾ ਮੇਰੀ ਪੰਦਰਾਂ ਕੁ ਸਾਲ ਦੀ ਉਮਰ ਸੀ, ਮੇਰੇ ਉਹਦੇ ਆਪਣਾ ਹਾਂ ਪੰਦਰਾਂ ਕੁ ਸਾਲ ਦੀ ਉਮਰ ਸੀ ਮੈਂ, ਮੈਨੂੰ ਯਾਦ। ਫਿਰ ਉਸ ਤੋਂ ਬਾਅਦ ਫਿਰ ਵੀ ਉਹਨਾਂ ਨੇ ਫਿਰ ਕਿਹਾ ਵੀ ਵੀ ਕਹਿੰਦੇ ਵੀ ਆਪਾਂ ਕੀ ਕਰੀਏ। ਫਿਰ ਜੀ ਇੱਕ ਵਫਦ ਕੌਰ ਸਾਹਿਬ ਸੀਗੇ ਮੂਹਰੇ ਲੱਗੇ, ਕੌਰ ਸਾਹਿਬ ਆ ਗਏ ਵੀ ਨਾਲ ਸਾਰੇ ਬੈਂਕ ਲੈ ਕੇ ਗਏ, ਨਾਲ ਉਹਨਾਂ ਜਿਹੜੇ ਬਹੁਤ ਮੌਕੇ ਸੀਗੇ ਸਾਰੇ ਗਏ ਤੇ ਉੱਥੇ ਉੱਥੇ ਮਿਲੇ। ਉਹ ਕਹਿੰਦੇ ਵੀ ਕਹਿੰਦੇ ਵੀ ਤੂੰ ਬਾਬੇ ਦੇ ਬਚਨ ਦਾ ਗਿੱਲ ਸਾਹਿਬ ਤੁਸੀਂ ਬਣੇ ਹੋ ਹੁਣ ਪੰਜਾਬ ਦੇ ਮੁੱਖ ਮੰਤਰੀ ਹੋ, ਬਾਬੇ ਦੇ ਬਚਨ ਸੀ ਤੂੰ ਪੰਜਾਬ ਦਾ ਮੁੱਖ ਮੰਤਰੀ ਬਣਨਾ ਬਣ ਗਏ ਤੁਸੀਂ, ਹੁਣ ਤੁਸੀਂ ਨਾਨਕਸਰ ਨਾਲ ਕਾਹਤੋਂ ਧੱਕਾ ਕਰਦੇ ਹੋ ਇਸ ਤਰ੍ਹਾਂ? ਉਹ ਕਹਿੰਦਾ ਕਿ ਮੈਂ ਆਪਣਾ ਕੌਰ ਸਾਹਿਬ ਨੂੰ ਕਹਿੰਦੇ ਜੀ ਗਿੱਲ ਸਾਹਿਬ ਤੇ ਇੰਗਲਿਸ਼ ਵਿੱਚ ਬੋਲੇ ਕਿ ਦੱਸਿਆ, ਕਹਿੰਦੇ ਕਹਿੰਦੇ ਮੈਂ ਨਾਨਕਸਰ ਨੂੰ no way they they can have the sugar at all, ਵੀ ਕਹਿੰਦਾ ਮੈਂ ਨਹੀਂ ਦੇਣੀ ਕਹਿੰਦੇ ਹਾਂ। ਤੇ ਵੀ ਉਹ ਕਹਿੰਦੇ ਕਾਰਨ ਕੀ ਹੈ ਜੀ ਗਿੱਲ ਸਾਹਿਬ ਤੁਸੀਂ ਕੀ ਕਰਦੇ? ਉਹ ਕਹਿੰਦਾ ਮੈਂ ਕ- ਕਹਿੰਦਾ ਸ਼ੂਗਰ ਨਹੀਂ ਦੇਣੀ, ਕਹਿੰਦਾ ਸ਼ੂਗਰ ਦੀ ਖਾਤਰ ਮੇਰੇ ਕੋਲ ਨਾ ਆਉਣ ਕਹਿੰਦਾ ਨਾਨਕਸਰ। ਉਹ ਕਹਿੰਦੇ ਫਿਰ ਕੀ ਕਾਰਨ ਆ? ਉਹ ਕਹਿੰਦਾ ਜੀ ਮੈਂ ਫਿਰ ਕੌਰ ਸਾਹਿਬ ਨੂੰ ਦੱਸਿਆ, ਉਹਨਾਂ ਨੇ ਸਾਰੇ ਸੀ ਵੀ ਆਪਣੇ ਵੀ ਉੱਥੇ ਨ- ਬੈਠੇ ਸੀ। ਉਹ ਕਹਿੰਦਾ ਵੀ ਮੈਂ ਅੱਜ ਬਾਬਾ ਜੀ ਦੇ ਬਚਨਾਂ ਨਾਲ, ਦੇਖੋ ਜੀ ਲਛਮਣ ਸਿੰਘ ਗਿੱਲ ਕਹਿੰਦਾ ਮੈਂ ਬਾਬਾ ਜੀ ਦੇ ਬਚਨਾਂ ਨਾਲ ਇਸ ਕੁਰਸੀ ਤੇ ਬੈਠਾ, ਮੁੱਖ ਮੰਤਰੀ ਦੀ ਕੁਰਸੀ ਤੇ, ਇਹ ਸਭ Dhan Dhan Baba Isher Singh Ji ਉਹਨਾਂ ਦੇ ਬਚਨ ਸੀ, ਉਹਨਾਂ ਦੇ ਸਦਕਾ ਮੈਂ ਪਹੁੰ- ਪਹੁੰਚਿਆ ਇੱਥੇ, ਮੈਨੂੰ ਬੜੀ ਬਖਸ਼ਿਸ਼ ਉਹਨਾਂ ਨੇ ਕੀਤੀਆਂ ਹੋਈਆਂ ਸੀ ਇੱਥੇ ਤੇ ਪੰਜਾਬ ਵੀ ਪਹੁੰਚੇ ਗਏ ਸੀ ਵੀ ਕਰੇਗਾ। ਤੇ ਫਿਰ ਕਹਿੰਦਾ ਮੈਂ ਇੱਥੇ ਪਹੁੰਚਿਆ ਵਾਂ ਤੇ ਹੁਣ ਤੁਸੀਂ ਮੇਰੇ ਕੋਲੋਂ ਕੋਈ ਸ਼ੂਗਰ ਲੈਣ ਦੀ ਖਾਤਰ ਆਉਣੇ ਹੋ? ਸ਼ੂ- ਸ਼ੂਗਰ ਲੈਣ ਦੀ ਖਾਤਰ ਵੀ ਸ਼ੂਗਰ ਖੰਡ ਮਤਲਬ ਖੰਡ ਮੈਂ ਨਹੀਂ ਕਹਿੰਦੇ ਖੰਡ ਦੇਣੀ। ਕਹਿੰਦੇ ਮੈਂ ਏਡੀ ਵੱਡੀ ਕੁਰਸੀ ਤੇ ਬੈਠਾ ਤੇ ਤੁਸੀਂ ਕਹਿੰਦੇ ਮੇਰੇ ਕੋਲੋਂ ਬਾ- ਬਾਬਾ ਜੀ ਦਾ ਸਥਾਨ ਮਨਜ਼ੂਰ ਕਰੋ ਹਰੀਕੇ ਪੱਤਣ ਵਾਲਾ। ਕਹਿੰਦੇ ਐਪਲੀਕੇਸ਼ਨ ਲੈ ਕੇ ਆਓ, ਲੈ ਕੇ ਆਓ ਮੇਰੇ ਕੋਲ ਵੀ ਹਰੀਕੇ ਪੱਤਣ ਦਾ ਸਥਾਨ ਵੀ ਮਨਜ਼ੂਰ ਕਰੋ, ਜਦੋਂ ਬਾਬਾ ਜੀ ਨੇ ਉੱਥੇ ਵੀ ਵੀ ਜਦੋਂ ਜਲ ਪ੍ਰਵਾਹ ਕੀਤਾ ਸੀ ਹਰੀਕੇ ਪੱਤਣ, ਵੀ ਉਹ ਸਥਾਨ ਮਨਜ਼ੂਰ ਕਰਾਓ ਮੇਰੇ ਕੋਲ। ਉਹ ਸਥਾਨ ਸੀ ਸੈਂਟਰ ਦੀ ਗਵਰਨਮੈਂਟ ਦਾ ਸੀ, ਵੀ ਉਦੋਂ ਉਹ ਸੈਂਟਰ ਦੀ ਗਵਰਨਮੈਂਟ ਦਾ ਸਥਾਨ ਵੀ ਸਰ ਮੇਰੇ ਕੋਲ ਮਨਜ਼ੂਰ ਕਰਾਓ, ਮੇਰੇ ਕੋਲ ਉਹ ਐਪਲੀਕੇਸ਼ਨ ਲੈ ਕੇ ਆਓ। ਕਹਿੰਦੇ ਖੰਡ ਦੀ ਖਾਤਰ ਨਹੀਂ ਮੇਰੇ ਕੋਲ ਮੈਂ ਕਰਨਾ। ਦੇਖੋ ਜੀ ਬੜੀ ਉੱਚੀ ਸੋਚ ਦਾ ਮਾਲਕ ਸੀ ਗਿੱਲ। ਉਹ ਕਹਿੰਦਾ ਮੇਰੇ ਕੋਲ ਉਹ ਲਿਆਓ, ਕਹਿੰਦਾ ਮੈਂ ਉਹ ਕਹਿੰਦਾ ਕਰੂੰਗਾ। ਫਿਰ ਉਹਨੇ ਉਹ ਉਦੋਂ ਬਾਅਦ ਫਿਰ ਉਹਨੇ ਐਪਲੀਕੇਸ਼ਨ ਵੀ ਲਿਆਂਦੀ ਨਾਲ ਤੋਂ ਦਿੱਤੀ, ਫਿਰ ਉਹ ਦਿੱਤੀ ਆਪਣਾ ਉਹਨੇ ਗਾਹਾਂ ਫਾਰਵਰਡ ਕੀਤੀ, ਸੈਂਟਰ ਨੂੰ ਫਾਰਵਰਡ ਕੀਤੀ। ਫਿਰ ਉਸ ਕਾਫੀ ਕੁਛ ਹੋਇਆ ਜੀ, ਚੱਲਦੇ ਰਹੇ। ਤੇ ਉਦੋਂ ਬਾਅਦ ਫਿਰ ਵੀ ਇਹ 'ਚ ਸਰਦਾਰ ਸਿੰਘ ਦਾ ਮੁੰਡਾ ਲੜਕਾ ਹਰਚਰਨ ਸਿੰਘ, ਉਹ ਵੀ ਮਖੂ ਲੱਗ ਗਿਆ ਸੀ, ਆਪਣੇ ਲੱਗੇ ਸੀ, ਐਸ ਡੀ ਐਮ ਲੱਗੇ ਸੀ। ਉਹਨਾਂ ਨੇ ਵੀ ਫਿਰ ਐਪਲੀਕੇਸ਼ਨ ਦਾ ਵੀ ਬੜੀ ਮਦਦ ਕੀਤੀ ਤੇ ਵੀ ਉਹ ਹਰਚਰਨ ਸਿੰਘ ਸੰਧੂ ਤੇ ਉਹਨਾਂ ਨੇ ਕੀਤੀ। ਉਸ ਦਾ ਮਤਲਬ ਇਹ ਸੀ, ਗਿੱਲ ਤੇ ਬਹੁਤ ਬਾਬਾ ਜੀ ਬਖਸ਼ਿਸ਼ ਸੀ, ਬਾਬਾ ਜੀ ਬਚਨਾਂ ਦਾ ਪੰਜਾਬ ਦਾ ਮੁੱਖ ਮੰਤਰੀ ਬਣ ਸੀ, ਨੌ ਮਹੀਨੇ ਰਿਹਾ, ਉਹ ਕੰਮ ਕਰ ਗਏ ਗਿੱਲ ਸਾਹਿਬ ਜਿਹੜੇ ਕਿ ਆਮ ਨਹੀਂ ਕੋਈ ਕਰ ਸਕਦਾ ਸੀ। ਇਹ ਸੀ ਵੀ ਬਾਬਾ ਜੀ ਦੇ ਬਚਨ ਜਿਹੜੇ ਨਾ, ਸਾਧ ਬਚਨ ਅਟਲ ਆਧਾ, ਸਾਧ ਬਾਬਾ ਜੀ ਦੇ ਬਚਨ ਹਮੇਸ਼ਾ ਤਿੰਨ ਕਰ ਸੱਤ ਹੁੰਦੇ ਆ, ਵੀ ਉਹ ਕੋਈ ਧਰਤੀ 'ਚ ਬੀਜ ਬੀਜਿਆ ਜਾਂਦਾ, ਧਰਤੀ 'ਚ ਨਾ ਜੀ ਬੀਜ ਬੀਜਿਆ ਜਾਂਦਾ ਤੇ ਹਨੇਰੀਆਂ, ਝੱਖੜ, ਮੀਂਹ, ਕਣੀ ਸਭ ਕੁਝ ਤੋਂ ਨਿਕਲਦਾ, ਪਰ ਝੱਲ ਕੇ ਉਦੋਂ ਬਾਅਦ ਬੀਜ ਉੱਗਦਾ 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 ਜ਼ਰੂਰ ਆ। ਜੇ ਇਸ ਤਰ੍ਹਾਂ ਬਾਬਾ ਜੀ ਦੇ ਬਚਨ ਜਿਹੜੇ ਕਿ ਤਿੰਨ ਕਰ ਸੱਤ, ਇਹੀ ਸਾਖੀ ਸੀ। ਮੈਂ ਇੱਕ ਹੋਰ ਵੀ ਸਾਖੀ ਦੋ ਕਰ ਸ਼ਾਇਦ ਕੱਲ੍ਹ ਨੂੰ ਜਾਂ ਪਰਸੋਂ ਪਾਵਾਂ ਜਾਂ ਹੋਰ ਪਾ ਬਣਾਊਂਗਾ। ਇਹ ਆ, ਇਹ ਵੀ ਦਾ ਦਾਸੀ ਬੇਨਤੀ ਹੈ, ਭੁੱਲ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।